क्या कर ले अपना मुंह चक।
ਖਵਾਓ ਭਲਾ ਜੀ ਲੱਡੂ।
ਦੇਖ ਲੈ, ਜਿੰਦ ਜਾਨ ਇਸਕਾ ਨਾਲ ਲਾ ਰਖੀ ਫੌਜੀ, ਫੇਰ ਵੀ ਬਦਨਾਮੀ ਕਰੇ ਖੜਿਆ ਦੱਸ।
राज तिलक की करो तैयारी, आ रहे हैं भगवानधारी। राज तिलक की करो तैयारी,
आ रहे हैं फतवाधारी,
राज तिलक की करो तैयारी।
आ रहे हैं फतवाधारी।
ਦੇਖੋ, ਸਿੱਧਾ ਹੋ ਗਿਆ ਪਾ ਮੂੰਹ ਮੈਂ ਹੈਂ, ਪ੍ਰਧਾਨ ਨਾਲੇ ਹੈ ਤੇਰਾ ਸਾਰਾ ਕੁਝ।
ਬਸ ਚਲੋ ਚਲੋ ਚਲੋ।
ਮਾਰੀ ਤਾਂ ਜਿੰਦ ਜਾਨ ਮਾਨੂੰ ਪਿੱਛੇ ਕਰਕੇ।
ਕਾਲੂ ਕਾ ਦੋ ਪਾ ਦਿਓ ਜੀ।
ਕੋਈ ਨਹੀਂ, ਕੋਈ ਨਹੀਂ, ਮੇਰਾ ਤਾਂ ਪਤਾ ਕੀ ਹੈ ਇਸ ਤੋਂ ਬਗੈਰ।
ਉਹ ਪਿਆਰ ਮੁਹੱਬਤ ਵੀ ਕੋਈ ਸ਼ੈ ਹੁੰਦੀ ਏ।
ਓਏ ਹੋਏ, ਹੈ ਕੀ
ਮੰਡਲ ਪ੍ਰਧਾਨ ਕੇ ਪਾਈਏ ਫਿਰ ਵੀ
ਹਾਂ ਹਾਂ,
ਸੁਣ ਤਾਂ ਸਹੀ।
ਲੈ ਆ ਜਾ ਉਰਾਂ, ਉਧਰ ਮੈਂ ਚਲਿਆ।
ਆਪੇ ਤਾਂ ਰਾਮ ਨਾਲ ਹੀ ਨਾਲ ਪਾਇਆ ਹੈ।
ਪ੍ਰਵੀਨ ਜੀ, ਤੁਸੀਂ ਹੁਣ ਆਉਣ ਵਾਲੇ ਚੋਣਾਂ 'ਚ ਪੰਜਾਬ 'ਚ ਐਮਸੀ ਦਾ ਇਲੈਕਸ਼ਨ ਵੀ ਲੜਿਆ ਹੈ ਤੇ ਤੁਸੀਂ ਦੇਖਿਆ ਵੀ ਇਹ ਕੱਲ੍ਹ ਦਿੱਲੀ 'ਚ ਇੱਕ ਬਹੁਤ ਹੀ ਸਪਸ਼ਟ ਬਹੁਮਤ ਨਾਲ ਬੀਜੇਪੀ ਦੀ ਜੋ ਸਰਕਾਰ ਬਣਨ ਜਾ ਰਹੀ ਹੈ ਅਤੇ ਨੇਕੀ ਅਤੇ ਬਦੀ ਦੀ ਉੱਥੇ ਜਿੱਤ ਹਾਰ ਹੋਈ ਹੈ। ਇੱਕ ਝੂਠ ਦਾ ਪੁਲੰਦਾ ਲੋਕਾਂ ਨੇ ਸਮਝ ਲਿਆ ਕਿ ਵੀ ਕਿਵੇਂ ਅੱਜ ਤੱਕ ਇਹ ਦਸ ਸਾਲ ਝੂਠ ਮਾਰ ਮਾਰ ਕੇ ਝੂਠ ਮਾਰ ਮਾਰ ਕੇ ਦਿੱਲੀ ਦੀ ਜਨਤਾ ਨੂੰ ਗੁੰਮਰਾਹ ਕਰਦੇ ਰਹੇ। ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਬੀਜੇਪੀ ਬਾਰੇ?
ਜਦੋਂ ਬੀਜੇਪੀ ਪਾਰਟੀ ਸਭ ਤਾਂ ਸਭ ਤੋਂ ਵੱਡੀ ਸੈਂਟਰ ਦੀ ਬਹੁਤ ਵੱਡੀ ਪਾਰਟੀ ਹੈ ਤੇ ਬਹੁਤ ਸਾਰੇ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਜਨਤਾ ਨੇ ਇਹਨੂੰ ਬਹੁਤ ਪਿਆਰ ਦਿੱਤਾ ਹੈ। ਤੇ ਜਿੱਥੇ ਦਿੱਲੀ ਦਾ ਮਸਲਾ ਹੈ, ਦਿੱਲੀ ਦੇ ਵਿੱਚ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕਰੇ ਸੀ ਵੀ ਇਹ ਨਸ਼ੇ ਦੇ ਖਿਲਾਫ ਜਾਣਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਤੇ ਵਧੀਆ ਸਿਹਤ ਸਹੂਲਤਾਂ ਦੇਣਗੇ, ਰੋਡ ਬਣਾਉਣਗੇ, ਉਹੋ ਜਿਹਾ ਦਿੱਲੀ ਦੇ ਵਿੱਚ ਜੇ ਹੋਇਆ ਹੁੰਦਾ ਤਾਂ ਜਨਤਾ ਨੇ ਉਹਨਾਂ ਨੂੰ ਚੁਣ ਲੈਣਾ ਸੀ ਦੁਬਾਰਾ।
ਇਹ ਦੇ ਦੇ ਪਹਿਲਾਂ
ਉਹ ਆਪ ਹੀ ਸ਼ਰਾਬ ਮਾਫੀਆ ਦੇ ਨਾਲ ਰਲੇ ਹੋਏ, ਉਹਨਾਂ ਦੇ ਆਪ ਦੇ ਉੱਪਰ ਹੀ ਮਤਲਬ ਉਹਨਾਂ ਦੇ ਉੱਪਰ ਕੇਸ ਚੱਲ ਰਹੇ ਹੈ ਸ਼ਰਾਬ ਦੇ ਉੱਪਰ। ਦੂਸਰੇ ਪਾਸੇ ਜੇ ਹੁਣ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿਸ਼ੇ ਦੇ ਉੱਪਰ ਗੱਲ ਕਰੀਏ ਆਪਾਂ, ਤਾਂ ਇਹਨਾਂ ਨੇ ਕਿਹਾ ਸੀ ਵੀ ਰੇਤ ਮਾਫੀਆ ਅਸੀਂ ਹਟਾਵਾਂਗੇ, ਅਸੀਂ ਸਮੈਕ ਦਾ ਨਸ਼ਾ ਬੰਦ ਕਰਾਂਗੇ। ਅੱਜ ਇਹਨਾਂ ਦੇ ਵੱਡੇ ਵੱਡੇ ਅਫਸਰ ਆਪ ਹੀ ਉਹਨਾਂ ਨਸ਼ਿਆਂ ਦੇ ਵਿੱਚ ਉਹ ਗਲਤਾਨ ਹੋਏ ਪਏ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨੰਬਰ ਹੈ, ਅਗਲਾ ਨੰਬਰ ਉਹ ਪੰਜਾਬ ਦਾ ਹੈ ਤੇ ਉਹਦੀ ਮਤਲਬ ਲਹਿਰ ਹੁਣ ਉੱਠ ਚੁੱਕੀ ਹੈ ਤੇ ਇਹ ਜਨਤਾ ਵੀ ਇਹਨਾਂ ਤੋਂ ਦੁਖੀ ਹੋ ਚੁੱਕੀ ਹੈ ਤੇ ਅਗਲਾ ਨੰਬਰ ਹੁਣ ਪੰਜਾਬ ਦਾ ਹੀ ਹੋਊ।
ਧੰਨਵਾਦ।
ਸਾਬਿਤ ਹੁੰਦਾ ਹੈ ਕਿ ਜਦੋਂ ਹੈੱਡਕੁਆਟਰ ਹੀ ਹਿੱਲ ਗਿਆ, ਕਹਿੰਦੇ ਵੀ ਜਿਹੜਾ ਮੁਖੀਆ ਹੀ ਚਲਿਆ ਗਿਆ, ਤੇ ਹੁਣ ਉਹੀ ਗੱਲ ਆਈ ਹੁਣ ਪੰਜਾਬ ਦੀ, ਕਿਉਂਕਿ ਉਹ ਕਰਪਟ ਸੀ। ਜਿਹੜਾ ਕੇਜਰੀਵਾਲ ਨੇ ਜਿੰਨੇ ਵੀ ਕੰਮ ਕੀਤੇ ਸਾਰੇ ਕਰਪਟ ਕੀਤੇ।
ਲੱਡੂ ਹਰੇ।
ਮੈਂ ਵੀ ਸੱਤ ਸਾਲ ਦਿੱਲੀ ਦੇ ਵਿੱਚ ਰਹਿ ਕੇ ਆਇਆ, ਉਦੋਂ ਸਥਿਤੀ ਕੁਝ ਹੋਰ ਸੀ ਦਿੱਲੀ ਦੀ, ਲੇਕਿਨ ਇਹ ਜਦੋਂ ਹੁਣ ਕੇਜਰੀਵਾਲ ਨੇ ਕਮਾਂਡ ਕੀਤੀ ਹੈ, ਉਹ ਸਾਰਾ ਦਿੱਲੀ ਦਾ ਢਾਂਚਾ ਖਰਾਬ ਕਰਤਾ ਉਹਨਾਂ ਨੇ। ਉਹੀ ਕੰਮ ਹੁਣ ਸਾਡੇ ਨਾਲ ਪੰਜਾਬ ਨਾਲ ਹੋ ਰਿਹਾ। ਜਦੋਂ ਤੋਂ ਇਹ ਸਰਕਾਰ ਆਈ ਹੈ, ਨਸ਼ਾ ਦੇ ਪ੍ਰਤੀ ਕੋਈ ਰੋਕ ਨਹੀਂ ਹੋਈ, ਕਰਪਟ ਉਹੀ ਹੋ ਰਿਹਾ। ਜਿਹੜੇ ਵੀ ਹੁਣ ਅਸੀਂ ਸਰਕਾਰੀ ਕੰਮ ਕਰਾਉਂਦੇ ਹਾਂ, ਉਹਨਾਂ 'ਚ ਵੀ ਧੰਦਲੇਬਾਜ਼ੀ ਉਹੀ ਚੱਲ ਰਹੀ ਹੈ। ਇਹਦੇ 'ਚ ਕੋਈ ਨਹੀਂ ਕਰਿਆ, ਨਾ ਸ਼ਹਿਰ 'ਚ ਕੋਈ ਕੰਮ ਚੱਲ ਰਿਹਾ। ਸਾਰਾ ਜਿੰਨਾ ਵੀ ਪੈਸਾ ਆਇਆ ਸੈਂਟਰ ਤੋਂ, ਸਿਰਫ ਖਾਣ ਤੱਕ ਦਾ ਹੀ ਇਹਨਾਂ ਨੂੰ ਇੱਕ ਮਤਲਬ ਰਹਿ ਗਿਆ, ਨਾ ਕਿ ਪਬਲਿਕ ਦੇ ਜਿਹੜੇ ਕੰਮ ਸੀ ਸਾਰੇ ਰੋਕ ਕੇ ਇਹੀ ਕੰਮ ਕਰ ਰਹੇ ਨੇ ਵੀ ਜਿੰਨਾ ਪੈਸਾ ਹੋ ਸਕੇ ਖਾਂਦੇ ਰਹੀਏ।
ਤੇ ਇਹ ਸਿਸਟਮ ਸਾਰਾ ਪੰਜਾਬ ਦਾ ਹਿਲਾ ਕੇ ਰੱਖਤਾ ਇਸ ਪਾਰਟੀ ਨੇ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਭਾਰਤੀ ਜਨਤਾ ਪਾਰਟੀ ਇਹਦੀ ਕਮਾਂਡ ਸੰਭਾਲੇ ਤੇ ਇੱਥੇ ਜਿੱਤ ਪ੍ਰਾਪਤ ਕਰੇ ਤੇ ਵਧੀਆ ਕੰਮ ਹੋਣ ਹਰੇਕ ਆਦਮੀ ਦੇ ਤੇ ਪਬਲਿਕ ਦੇ। ਅਸੀਂ ਇਹੀ ਚਾਹੁੰਦੇ ਹਾਂ ਵੀ ਆਉਣ ਵਾਲੀ ਅਗਲੇ ਅ, ਦੋ ਹਜ਼ਾਰ ਛੱਬੀ 'ਚ ਭਾਰਤੀ ਜਨਤਾ ਪਾਰਟੀ ਆਪਣਾ ਝੰਡਾ ਲਹਿਰਾਏਗੀ ਤੇ ਇੱਥੇ ਆਪਣੀ ਸਰਕਾਰ ਬਣੇ।
ਧੰਨਵਾਦ ਜੀ।